ਸਾਡਾ ਸਿਉਣੇ ਵਰਗਾ ਝੋਨਾ, ਉਹਨੂੰ ਕਹਿ ਦਿੰਦੇ ਤੁਹਾਡਾ ਮੌਚਰ ਨਹੀਂ ਆਉਂਦਾ, ਅਸੀਂ ਪੰਜ ਗੱਟੇ ਲੈਣੇ ਆ, ਅਸੀਂ ਛੇ ਗੱਟੇ ਲੈਣੇ ਆ। ਤੇ ਅੱਜ ਉਹਦੇ ਸਬੰਧ 'ਚ ਅਸੀਂ ਉੱਥੇ ਇਕੱਠੇ ਹੋਏ ਆ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਮਾੜਾ ਝਾਤੀ ਮਾਰ ਜੋ, ਰਾਜਸਥਾਨ ਚੋਂ ਛੇ ਸੱਤ ਟਰੈਕਟਰ ਅੱਜ ਅਸੀਂ ਫੜੇ ਆ। ਖੁੱਲਾ ਝੋਨਾ, ਮ- ਕੋਈ ਪੱਖਾ ਨਹੀਂ ਲੱਗਾ, ਕੋਈ ਕੁਛ ਨਹੀਂ। ਇੱਥੋਂ ਇਹ ਸਾਫ਼ ਕਰ ਕਰਕੇ ਗੱਟੇ ਭਰ ਕੇ ਉਹ ਰੈਕ ਤੇ ਲਾਈ ਜਾਂਦੇ ਆ। ਅਸੀਂ ਵੀਰੋ ਆ ਤਾਲਾ ਲਾਉਣ ਲੱਗੇ ਆ, ਜਿੰਨਾ ਚਿਰ ਇਹ ਕੋਈ ਗੱਲ ਦਾ ਕਲੀਅਰ ਨਹੀਂ ਹੁੰਦਾ ਓਨਾ ਚਿਰ ਇਹ ਤਾਲਾ ਨਹੀਂ ਖੁੱਲਦਾਗਾ। ਇਹ ਆ ਮ- ਜੋ ਹਰੀ ਨੌ ਤੋਂ ਥਾੜਿਆਂ ਨੂੰ ਸੜਕ ਜਾਂਦੀ, ਉਹਦੇ ਤੇ ਦੋ ਜਿਹੜੇ ਇਕੱਠੇ ਸੈਲਰ ਆ, ਉਹਨਾਂ ਦੀ ਇਹ ਕਾਰਵਾਈ ਆ ਭਰਾ। ਬਾਹਰੋਂ ਲਿਆ ਲਿਆ ਕਾਲਾ ਝੋਨਾ ਬਾਈ, ਛੱਬੀ ਉਹਦਾ ਆਇਆ ਸੀ, ਮੌਚਰ ਵੇਖਿਆ, ਛੱਬੀ ਮੌਚਰ ਆਇਆ, ਛੱਬੀ ਸਤਾਈ, ਬਿਨਾਂ ਪੱਖੇ ਤੋਂ ਝੋਨਾ ਲੱਗਾ ਕਾਲਾ ਹੋਇਆ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਰਾਵੋ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਅੱਜ ਆ ਨਗਰ ਹਰੀਨੌ ਦੇ ਸਾਰੇ ਕਿਸਾਨ ਆ, ਪਹਿਲਾਂ ਅਸੀਂ ਮੰਡੀ 'ਚ ਸੀਗੇ ਇਕੱਠੇ ਹੋਏ, ਇੱਕ ਪੰਦਰਾਂ ਪੰਦਰਾਂ ਦਿਨਾਂ ਤੋਂ ਉੱਥੇ ਬੈਠੇ ਆ ਝੋਨਾ ਲੈ ਕੇ। ਜਿਹੜੇ ਇਹ ਆ ਸੈਲਰਾਂ ਵਾਲੇ ਆਂਦੇ ਤੁਹਾਡਾ ਮੌਚਰ ਨਹੀਂ ਆਉਂਦਾ, ਸਾਡਾ ਸਿਉਣੇ ਵਰਗਾ ਝੋਨਾ, ਉਹਨੂੰ ਕਹਿ ਦਿੰਦੇ ਤੁਹਾਡਾ ਮੌਚਰ ਨਹੀਂ ਆਉਂਦਾ, ਅਸੀਂ ਪੰਜ ਗੱਟੇ ਲੈਣੇ ਆ, ਅਸੀਂ ਛੇ ਗੱਟੇ ਲੈਣੇ ਆ। ਤੇ ਅੱਜ ਉਹਦੇ ਸਬੰਧ 'ਚ ਅਸੀਂ ਉੱਥੇ ਇਕੱਠੇ ਹੋਏ ਆ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਮਾੜਾ ਝਾਤੀ ਮਾਰ ਜੋ, ਰਾਜਸਥਾਨ ਚੋਂ ਛੇ ਸੱਤ ਟਰੈਕਟਰ ਅੱਜ ਅਸੀਂ ਫੜੇ ਆ, ਜਿਹੜੇ ਇਹਨਾਂ ਨੂੰ ਇੱਕ ਹਫ਼ਤਾ ਹੋ ਗਿਆ ਇਹ ਸੈਲਰ ਵਾਲਿਆਂ ਨੂੰ ਢੋਂਦਿਆਂ ਨੂੰ ਝੋਨਾ ਰਾਜਸਥਾਨ ਚੋਂ। ਟਰੈਕਟਰ ਸਾਰੇ ਰਾਜਸਥਾਨ ਦੇ ਨੰਬਰ ਆ, ਖੁੱਲਾ ਝੋਨਾ, ਮ- ਕੋਈ ਪੱਖਾ ਨਹੀਂ ਲੱਗਾ, ਕੋਈ ਕੁਛ ਨਹੀਂ। ਇੱਥੋਂ ਇਹ ਸਾਫ਼ ਕਰ ਕਰਕੇ ਗੱਟੇ ਭਰ ਕੇ ਉਹ ਰੈਕ ਤੇ ਲਾਈ ਜਾਂਦੇ ਆ। ਇਹ ਅੱਜ ਅਸੀਂ ਸਾਰੇ ਤ- ਸੰਗਤ ਨੇ, ਹਰੀਨੌ ਦੇ ਸਾਰੇ ਕਿਸਾਨ ਇਕੱਠੇ ਹੋ ਕੇ ਇਹਨਾਂ ਤੇ ਛਾਪਾ ਮਾਰਿਆ, ਟਰੈਕਟਰ ਵੀ ਅੰਦਰ ਖੜੇ ਆ। ਤੇ ਅਸੀਂ ਹੁਣ ਆਹ ਸਾਰੇ ਨੂੰ ਕਿਸਾਨ ਜਥੇਬੰਦੀਆਂ ਦੇ ਸਾਰੇ ਅਹੁਦੇਦਾਰ ਤੇ ਸਾਰੇ ਨਗਰ ਦੇ ਹਰੀਨੌ ਦੇ ਕਿਸਾਨ ਆ, ਅਸੀਂ ਵੀਰੋ ਆ ਤਾਲਾ ਲਾਉਣ ਲੱਗੇ ਆ। ਜਿੰਨਾ ਚਿਰ ਇਹ ਕੋਈ ਗੱਲ ਦਾ ਕਲੀਅਰ ਨਹੀਂ ਹੁੰਦਾ ਓਨਾ ਚਿਰ ਇਹ ਤਾਲਾ ਨਹੀਂ ਖੁੱਲਦਾਗਾ। ਇਹ ਆ ਮ- ਜੋ ਹਰੀਨੌ ਤੋਂ ਥਾੜਿਆਂ ਨੂੰ ਸੜਕ ਜਾਂਦੀ, ਉਹਦੇ ਤੇ ਦੋ ਜਿਹੜੇ ਇਕੱਠੇ ਸੈਲਰ ਆ, ਉਹਨਾਂ ਦੀ ਇਹ ਕਾਰਵਾਈ ਆ। ਭਰਾਵੋ, ਮੈਂ ਸਾਰੇ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਨੂੰ ਬਚ ਜਾਓ ਇਹਨਾਂ ਚੀਜ਼ਾਂ ਤੋਂ, ਏਕਤਾ ਕਰ ਲਓ, ਇਕੱਠੇ ਹੋ ਜਾਓ, ਨਹੀਂ ਤੁਹਾਡਾ ਸਿਉਣੇ ਵਰਗਾ ਝੋਨਾ ਮੰਡੀਆਂ 'ਚ ਰੁਲੀ ਜਾਂਦਾ। ਮੀਂਹ ਵੀ ਪਏ ਨੂੰ ਹਫਤਾ ਹੋ ਗਿਆ, ਉਹ ਵੀ ਹਜੇ ਝੋਨੇ ਉਵੇਂ ਪਏ ਆ, ਪੰਦਰਾਂ ਪੰਦਰਾਂ ਦਿਨ ਹੋ ਗਏ। ਤੇ ਬਾਹਰੋਂ ਲਿਆ ਲਿਆ ਕਾਲਾ ਝੋਨਾ ਬਾਈ, ਛੱਬੀ ਉਹਦਾ ਆਇਆ ਸੀ, ਮੌਚਰ ਵੇਖਿਆ, ਛੱਬੀ ਮੌਚਰ ਆਇਆ, ਛੱਬੀ ਸਤਾਈ, ਬਿਨਾਂ ਪੱਖੇ ਤੋਂ ਝੋਨਾ ਲੱਗਾ ਕਾਲਾ ਹੋਇਆ। ਤੇ ਤੁਹਾਡਾ ਝੋਨਾ ਸਿਉਣੇ ਵਰਗਾ ਨਹੀਂ ਖਰੀਦਦੇ ਆ। ਅਸੀਂ ਤਾਲਾ ਲਾਉਣ ਲੱਗੇ ਆ, ਇਹ ਤਾਲਾ ਮੇਰੇ ਭਰਾਵੋ ਉਹਦੇ ਖੁੱਲਣਾ ਜਿੱਦੇ ਕੋਈ ਗੱਲ ਦਾ ਸਿਰਾ ਲੱਗਾ।
ਬਾਈ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇੱਧਰ ਟਰਾਲੀਆਂ ਆਈਆਂ?
ਇਹ ਜੀ ਸਾਨੂੰ ਸ਼ੱਕ ਤਾਂ ਤਿਆਰਾਂ ਪੰਜਾਂ ਦਿਨਾਂ ਤੋਂ ਸੀਗਾ। ਅੱਜ ਅਸੀਂ ਅਸੀਂ ਸਾਡੇ ਇੱਥੇ ਚਰਸਤਾ ਪੈਂਦਾ ਅੱਗੇ, ਉੱਥੇ ਅਸੀਂ ਨਾਕਾ ਲਾਇਆ ਸਵੇਰ ਦਾ ਤੇ ਅਸੀਂ ਦੇਖਿਆ ਸਵੇਰ ਬਹੁਤ ਜਲਦ ਦੋ ਤਾਂ ਪਹਿਲਾਂ ਆ ਕੇ ਵੜ ਗਈਆਂ। ਅਸੀਂ ਆਖਿਆ ਇਹਨਾਂ ਨੇ ਇੱਥੋਂ ਮੰਨਣਾ ਨਹੀਂ ਵੀ ਕਿਹੜੇ ਸੈਲਰ 'ਚ ਚੱਲੇ ਆ, ਪਹਿਲਾਂ ਸੈਲਰ 'ਚ ਟਰਾਲੀਆਂ ਵੜ ਜਾਣ ਦਿਓ, ਫੇਰ ਅਸੀਂ ਨੱਪਾਂਗੇ। ਦੋ ਇੱਥੇ ਆ ਕੇ ਲਾਹੁਣ ਲੱਗ ਗਏ, ਅਸੀਂ ਆਖਿਆ ਲਾਹ ਲੈਂਦੇ ਹੋ, ਦੂਜੇ ਅਸੀਂ ਪਿੱਛੇ ਘੇਰੇ, ਦੋ ਟਰਾਲੀਆਂ ਅੱਧੀਆਂ ਅੱਧੀਆਂ ਲਾਹੀਆਂ ਅਸੀਂ ਵੇਖੀਆਂ ਤੇ ਆਹ ਟਰਾਲੀਆਂ ਇੱਧਰ ਸੈਲਰ ਚ ਆ ਗਏ ਦੂਜੇ ਵੀ, ਤੇ ਤਾਂ ਅਸੀਂ ਆਏ ਭਰਾਵੋ। ਲਾਉਣ ਲੱਗਿਆ ਤਾਲਾ, ਸੰਗ ਤੇ ਜਵਾਨ ਕਰਿਓ ਜੇ, ਜਿੰਨਾ ਚਿਰ ਇਹ ਗੱਲ ਕੋਈ ਸਿਰੇ ਨਹੀਂ ਲੱਗਦੀ ਇਹ ਤਾਲਾ ਨਹੀਂ ਖੁੱਲੂਗਾ ਮੇਰੇ ਭਰਾ।
ਜਿਹੜੇ ਇੱਥੇ ਸੈਲਰ ਦੇ ਮਾਲਕ ਆ ਜਾਂ ਜਿਹੜੇ ਅਧਿਕਾਰੀ ਆ, ਤੁਸੀਂ ਉਹਨਾਂ ਨਾਲ ਨਹੀਂ ਗੱਲ?
ਬਾਈ ਕੀਤਾ ਫੋਨ, ਕੋਈ ਨਹੀਂ ਸੁਣਦਾ। ਇਹ ਅੱਗੋਂ ਇਹ ਗੱਲ ਕਹਿ ਰਹੇ ਆ ਕਿ ਆਹ ਝੋਨਾ ਲਾ ਦਿਓ, ਇੰਨਾ ਕੁ ਲੈ ਜਾਂਦੇ ਹੋ ਯਾਰ, ਕੋਈ ਨਹੀਂ ਗਾਂਹ ਤੋਂ ਨਹੀਂ ਅਸੀਂ ਲਿਆਉਂਦੇ। ਇਹ ਗੱਲ ਹੋਈ ਆ ਸਾਡੇ ਅਹ, ਤੇਰਾ ਆਪਣਾ ਰਾਜੇ ਇੱਥੇ ਕਿਸਾਨ ਯੂਨੀਅਨ ਦਾ ਸਾਡਾ ਲੀਡਰ ਖੜਾ ਇੱਥੇ, ਉਹਨੂੰ ਫੋਨ ਆਇਆ, ਉਹਨੂੰ ਆਂਦੇ ਸਾਡਾ ਆਹ ਝੋਨਾ ਲੈ ਜਾਂਦੇ ਹੋ, ਗਾਂਹ ਤੋਂ ਨਹੀਂ ਅਸੀਂ ਲਿਆਉਂਦੇ। ਇਹ ਚੀਜ਼ਾਂ ਉਹ ਕਹਿ ਰਹੇ ਸੀ। ਆ ਤਾਲਾ ਲਾ ਰਹੇ ਆ ਸਾਰੇ ਸੰਗਤਾਂ ਦੇ ਸਾਰਿਆਂ ਦੇ ਸਾਹਮਣੇ, ਇਹ ਉੱਦੇ ਖੁੱਲਣਾ ਜਿੱਦੇ ਕੋਈ
ਅਲਾਟਮੈਂਟ ਇਹਨਾਂ ਨੂੰ ਹਰੀਨੋ ਮੰਡੀ।
ਹਾਂ, ਆ ਲੱਗ ਗਿਆ ਤਾਲਾ, ਇਹ ਉਦੋਂ ਖੁੱਲਣਾ ਜਦੋਂ ਕੋਈ ਗੱਲ ਸਿਰੇ ਲੱਗੀ ਹੈ। ਮਨਜ਼ੂਰ ਆ ਕਿਸਾਨੋ?
ਸਾਰੇ ਕਿਸਾਨ ਹਰੀਨੋ ਪਿੰਡ ਦੇ ਆ, ਸਾਡੇ ਸੈਲਰ ਚਾਰ ਪੰਜ ਆ ਇੱਥੇ ਜੀ, ਚਾਰੇ ਪੰਜੇ ਸਾਥੋਂ ਗੱਟੇ ਮੰਗ ਰਹੇ ਆ। ਉੱਥੋਂ ਵਧੀਆ ਜਿਹੜਾ ਝੋਨਾ ਉਹ ਖਰੀਦ ਨਹੀਂ ਰਹੇ, ਬਾਹਰੋਂ ਲਿਆ ਕੇ ਝੋਨਾ ਲਾ ਰਿਹਾ ਆ। ਰਾਜਸਥਾਨ ਦਾ ਝੋਨਾ ਆਇਆ ਜਿੱਥੇ, ਹਾਲਾਂਕਿ ਅਲਾਟਮੈਂਟ ਇਹਨਾਂ ਨੂੰ ਹਰੀਨੋ ਮੰਡੀ ਦੀ ਆ ਜੀ। ਹਾਂਜੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕਿਸਾਨਾਂ ਨੂੰ ਇਨਸਾਫ ਦਿੱਤਾ ਜਾਵੇ।